ਦੇਸ਼ ਭਰ ਵਿੱਚ ਮੌਨਸੂਨ ਨੇ ਇੱਕ ਵਾਰ ਫਿਰ ਤੇਜ਼ੀ ਫੜ ਲਈ ਹੈ ਤੇ ਬਿਹਾਰ ਦੇ ਸਾਰੇ ਅਠੱਤੀ ਜ਼ਿਲ੍ਹਿਆਂ ਦੇ ਵਿੱਚ ਤੇਜ਼ ਤੂਫਾਨ ਅਤੇ ਮੀਂਹ ਲਈ ਅਲਰਟ ਜਾਰੀ ਕੀਤਾ ਗਿਆ, ਜਿਸ ਦੇ ਵਿੱਚ ਦੱਸ ਦਈਏ ਕਿ ਅਠਾਰਾਂ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਔਰੇਂਜ ਅਲਰਟ ਅਤੇ ਵੀਹ ਜ਼ਿਲ੍ਹਿਆਂ ਦੇ ਵਿੱਚ ਯੈਲੋ ਅਲਰਟ ਜਾਰੀ ਹੈ। ਰਾਜਧਾਨੀ ਪਟਨਾ ਸਮੇਤ ਤੇਰਾਂ ਜ਼ਿਲ੍ਹਿਆਂ ਦੇ ਵਿੱਚ ਮੀਂਹ ਦਰਜ ਕੀਤਾ ਗਿਆ ਹੈ ਤੇ ਉੱਥੇ ਹੀ ਜਿੱਥੇ ਸੜਕਾਂ ਤੋਂ ਫੁੱਟ ਤੱਕ ਦੋ ਦੋ ਫੁੱਟ ਤੱਕ ਪਾਣੀ ਦੇ ਨਾਲ ਸੜਕਾਂ ਜਿਹੜੀਆਂ ਨੇ ਭਰ ਚੁੱਕੀਆਂ ਨੇ। ਦੂਜੇ ਪਾਸੇ ਮੱਧ ਪ੍ਰਦੇਸ਼ ਦੇ ਗਵਾਲੀਅਰ, ਚੰਬਲ ਤੋਂ ਸਾਗਰ ਅਤੇ ਡਿਵੀਜ਼ਨਾਂ ਦੇ ਨੌ ਜ਼ਿਲ੍ਹਿਆਂ ਦੇ ਵਿੱਚ ਭਾਰੀ ਮੀਂਹ ਦੀ ਚੇਤਾਵਨੀ ਜਿਹੜੀ ਜਾਰੀ ਕੀਤੀ ਗਈ ਹੈ। ਅਗਲੇ ਦੋ ਦਿਨਾਂ ਤੱਕ ਮੌਸਮ ਜਿਹੜਾ ਅਜਿਹਾ ਹੀ ਰਹਿਣ ਵਾਲਾ ਹੈ ਤੇ ਜਦ ਕਿ ਰਾਜਸਥਾਨ ਦੇ ਨੌ ਜ਼ਿਲ੍ਹਿਆਂ ਦੇ ਵਿੱਚ ਯੈਲੋ ਅਲਰਟ ਜਾਰੀ ਕੀਤਾ ਗਿਆ। ਬੀਕਾਨੇਰ ਦੇ ਨੋਖਾ ਦੇ ਵਿੱਚ ਦੋ ਘਰ ਜਿਹੜੇ ਉਹ ਢਹਿ ਚੁੱਕੇ ਨੇ, ਜਦ ਕਿ ਨੇੜਲੇ ਸੱਤ ਘਰਾਂ ਨੂੰ ਖਾਲੀ ਕਰਵਾ ਲਿਆ ਗਿਆ। ਉੱਥੇ ਯੂਪੀ ਦੇ ਵਿੱਚ ਗੰਗਾ, ਯਮੁਨਾ ਸਮੇਤ ਕਈ ਨਦੀਆਂ ਹੜ੍ਹ ਤੇ ਨੇ। ਉੱਥੇ ਕਾਸ਼ੀ ਦੇ ਸਾਰੇ ਚੁਰਾਸੀ ਘਾਟ ਡੁੱਬ ਗਏ ਨੇ ਅਤੇ ਪ੍ਰਯਾਗਰਾਜ ਦੇ ਵਿੱਚ ਗੰਗਾ ਯਮੁਨਾ ਦੇ ਪਾਣੀ ਨੇ ਦਸ ਹਜ਼ਾਰ ਘਰ ਭਰ ਦਿੱਤੇ ਨੇ। ਉੱਤਰਾਖੰਡ ਦੀ ਗੱਲ ਕੀਤੀ ਜਾਵੇ ਤਾਂ ਉੱਤਰਾਖੰਡ ਦੇ ਚਮੋਲੀ ਦੇ ਵਿੱਚ ਡੈਮ ਜਿਹੜੀ ਉਹ ਡੈਮ ਵਾਲੀ ਥਾਂ ਤੇ ਪਹਾੜ ਡਿੱਗਣ ਦੇ ਕਾਰਨ ਗਿਆਰਾਂ ਮਜ਼ਦੂਰ ਜਿਹੜੇ ਨੇ ਉਹ ਜ਼ਖਮੀ ਹੋ ਗਏ ਨੇ। ਹਰ ਪਾਸੇ ਮੀਂਹ ਦਾ ਹੜ੍ਹ ਜਿਹੜਾ ਉਹ ਵਰ ਰਿਹਾ ਹੈ ਤੇ ਪ੍ਰਭਾਵ ਜਿਹੜਾ ਲੋਕਾਂ ਦੇ ਉੱਪਰ ਪੈ ਰਿਹਾ, ਲੋਕਾਂ ਦੇ ਘਰ ਵਿੱਚ ਦੇਖਣ ਨੂੰ ਮਿਲ ਰਿਹਾ। ਭਾਖੜਾ ਬਿਆਸ ਜਿਹੜਾ ਪ੍ਰਬੰਧ ਬੋਰਡ ਨੇ ਜਾਰੀ ਕੀਤਾ ਕਿ ਪੌਂਗ ਡੈਮ ਤੋਂ ਪਾਣੀ ਛੱਡਣ ਦਾ ਅਲਰਟ। ਉੱਥੇ ਹੀ ਦੱਸਦੀ ਕਿ ਇਸੇ ਦੌਰਾਨ ਮੌਸਮ ਵਿਭਾਗ ਨੇ ਅਸਮਾਨ ਦੀ ਅਲਰਟ ਜਿਹੜਾ ਹੈ ਜਾਰੀ ਕੀਤਾ ਹੈ ਅਤੇ ਮੇਘਾਲਿਆ ਦੇ ਵਿੱਚ ਗੱਲ ਕੀਤੀ ਜਾਵੇ ਤਾਂ ਰੈੱਡ ਅਲਰਟ ਮੇਘਾਲਿਆ ਦੇ ਵਿੱਚ ਜਾਰੀ ਕੀਤਾ ਗਿਆ। ਉੱਥੇ ਬਿਹਾਰ, ਉੱਤਰਾਖੰਡ ਦੇ ਵਿੱਚ ਔਰੇਂਜ ਅਲਰਟ ਅਤੇ ਰਾਜਸਥਾਨ, ਮੱਧ ਪ੍ਰਦੇਸ਼ ਸਮੇਤ ਕਈ ਰਾਜਾਂ ਦੇ ਵਿੱਚ ਯੈਲੋ ਅਲਰਟ ਜਿਹੜਾ ਉਹ ਜਾਰੀ ਕੀਤਾ ਗਿਆ। ਦੱਖਣੀ ਭਾਰਤ ਦੇ ਵਿੱਚ ਇਸ ਸਮੇਂ ਮੀਂਹ ਦੀ ਤੀਬਰਤਾ ਘਟ ਗਈ ਹੈ, ਪਰ ਤਮਿਲਨਾਡੂ, ਕੇਰਲ ਅਤੇ ਕਰਨਾਟਕ ਦੇ ਵਿੱਚ ਹਲਕੀ ਤੋਂ ਦਰਮਿਆਨੀ ਬਾਰਿਸ਼ ਹੋਣ ਦੀ ਸੰਭਾਵਨਾ ਹੈ। ਉੱਥੇ ਹੀ ਅੱਜ ਦੀ ਗੱਲ ਕੀਤੀ ਜਾਵੇ ਤਾਂ ਅੱਜ ਦਿੱਲੀ, ਹਰਿਆਣਾ ਅਤੇ ਪੰਜਾਬ ਦੇ ਵਿੱਚ ਵੀ ਹਲਕੀ ਬਾਰਿਸ਼ ਹੋਣ ਦੀ ਸੰਭਾਵਨਾ ਜਿਹੜੀ ਉਹ ਦੱਸੀ ਗਈ ਹੈ। ਇਸ ਦੇ ਨਾਲ ਹੀ ਲਗਾਤਾਰ ਹਰ ਰਾਜ ਦੇ ਵਿੱਚ ਭਾਰੀ ਮੀਂਹ ਜਿਹੜਾ ਉਹ ਦੇਖਣ ਨੂੰ ਮਿਲ ਰਿਹਾ ਹੈ ਤੇ ਉੱਥੇ ਹੀ ਲਗਾਤਾਰ ਜਿਹੜੇ ਡੈਮ ਜਿਹੜੇ ਨੇ ਉਹ ਭਰ ਚੁੱਕੇ ਨੇ, ਲੋਕਾਂ ਨੂੰ ਅਲਰਟ ਜਿਹੜਾ ਉਹ ਕੀਤਾ ਜਾ ਰਿਹਾ ਹੈ। ਭਾਰੀ ਮੀਂਹ ਨੂੰ ਲੈ ਕੇ ਹਰ ਪਾਸੇ ਜਿਹੜਾ ਹੈ ਔਰੇਂਜ ਤੇ ਯੈਲੋ ਅਲਰਟ ਜਿਹੜਾ ਉਹ ਕਰ ਦਿੱਤਾ ਗਿਆ ਹੈ। ਦੇਸ਼ ਭਰ ਦੇ ਵਿੱਚ ਲਗਾਤਾਰ ਮੌਨਸੂਨ ਦੇ ਆਉਣ ਦੇ ਨਾਲ ਲਗਾਤਾਰ ਭਾਰੀ ਮੀਂਹ ਦਾ ਕਹਿਰ ਜਿਹੜਾ ਹਰ ਰਾਜ ਦੇ ਵਿੱਚ ਦੇਖਣ ਨੂੰ ਮਿਲ ਰਿਹਾ। ਭਾਰੀ ਮੀਂਹ ਦੇ ਕਾਰਨ ਸੜਕਾਂ ਜਿਹੜੀਆਂ ਨੇ ਪਾਣੀ ਜਿਹੜਾ ਸੜਕਾਂ ਦੇ ਵਿੱਚ ਭਰ ਚੁੱਕਿਆ, ਜਿਸ ਦੇ ਕਾਰਨ ਲੋਕਾਂ ਨੂੰ ਆਵਾਜਾਈ ਦੇ ਵਿੱਚ ਕਾਫੀ ਜ਼ਿਆਦਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਉੱਥੇ ਹਿਮਾਚਲ ਸਾਈਡ ਦੀ ਗੱਲ ਕੀਤੀ ਜਾਵੇ ਤਾਂ ਪਹਾੜੀ ਮੀਂਹ ਦੇ ਕਾਰਨ ਦੱਸ ਦਈਏ ਕਿ ਲੈਂਡਸਲਾਈਡ ਕਾਫੀ ਜ਼ਿਆਦਾ ਹੋ ਰਹੀ ਹੈ, ਤਾਂ ਇਸ ਦੇ ਨਾਲ ਹੀ ਜਿਹੜਾ ਰਸਤੇ ਹਰ ਪਾਸੇ ਜਿਹੜੇ ਨੇ ਬੰਦ ਕਰ ਦਿੱਤੇ ਗਏ ਨੇ। ਮਨਾਲੀ ਦਾ ਪੂਰਾ ਰਸਤਾ ਜਿਹੜਾ ਉਹ ਪੂਰੇ ਤਰੀਕੇ ਦੇ ਨਾਲ ਬੰਦ ਕਰ ਦਿੱਤਾ ਗਿਆ ਹੈ, ਕਿਉਂਕਿ ਲੈਂਡਸਲਾਈਡ ਦੇ ਨਾਲ ਕਾਫੀ ਜ਼ਿਆਦਾ ਜਿਹੜਾ ਉੱਥੇ ਨੁਕਸਾਨ ਹੋਇਆ। ਉੱਥੇ ਬਚਾਅ ਕਾਰਜ ਜਿਹੜੇ ਮੌਕੇ ਤੇ ਮੌਜੂਦ ਨੇ ਤੇ ਉਸ ਦੇ ਨਾਲ ਹੀ ਦੱਸ ਦਈਏ ਕਿ ਅਜਿਹੀ ਕਾਰਵਾਈਆਂ ਜਦੋਂ ਲਗਾਤਾਰ ਹੁੰਦੀਆਂ ਨੇ ਤਾਂ ਕਿਤੇ ਨਾ ਕਿਤੇ ਖਤਰਾ ਜਿਹੜਾ ਉਹ ਲੋਕਾਂ ਦੇ ਵਿੱਚ ਦੇਖਣ ਨੂੰ ਮਿਲਦਾ। ਇਸ ਦੇ ਨਾਲ ਹੀ ਅਲਰਟ ਤਾਂ ਦੱਸ ਦਈਏ ਕਿ ਹਿਮਾਚਲ ਪ੍ਰਦੇਸ਼ ਦੇ ਵਿੱਚ ਲਗਾਤਾਰ ਜਾਰੀ ਕੀਤਾ ਗਿਆ।